ਜਾਂ ਨਜਾਇਜ਼ ਹੈ?
ਨਜਾਇਜ਼ ਹੀ ਹੈ ਇਹ। ਇਹ ਕਿਹੜਾ ਹੁਣ ਦੇ ਬਣੇ, ਇਹ ਤਾਂ ਬਹੁਤ ਟਾਈਮਾਂ ਦੇ ਬਣੇ ਹੋਏ ਆ।
ਤੁਸੀਂ ਜੇਲ੍ਹ ਵੀ ਜਾ ਕੇ ਆਏ ਪਹਿਲਾਂ?
ਪਹਿਲਾਂ ਜੇਲ੍ਹ ਵੀ ਗਏ, ਪਰਚੇ ਵੀ ਹੋਏ ਤੁਹਾਡੇ ਤੇ ਨਾ?
ਨਹੀਂ, ਸਾਡੇ ਤੇ ਕੋਈ ਪਰਚਾ ਨਹੀਂ, ਨਾ ਕਦੇ ਜੇਲ੍ਹ ਗਏ।
ਪਹਿਲਾਂ ਗਏ ਨਹੀਂ?
ਨਹੀਂ।
ਅੱਛਾ।
ਨਹੀਂ, ਤੁਸੀਂ ਪਿਛਲੀ
ਪਿਛਲੀ ਵਾਰ ਤੁਸੀਂ ਆਪ ਕਿਹਾ ਕਿ ਮੈਂ ਜੇਲ੍ਹ ਜਾ ਕੇ ਆਈ ਹਾਂ, ਤੇ ਉਹ ਕੰਨਾਂ ਨੂੰ ਹੱਥ ਵੀ ਲਾਇਆ ਸੀ, ਤੌਬਾ ਵੀ ਕੀਤੀ ਸੀ।
ਤੋਬਾ ਕੀਤੀ ਸੀ ਵੀ ਸਾਨੂੰ, ਮੈਂ ਵੀ ਉਹੀ ਕਹਿੰਦੀ ਵੀ ਸਾਨੂੰ ਕਿਹੜਾ ਮਾਫ ਕਰ ਦਿੱਤਾ, ਸਾਨੂੰ ਕਿਹੜਾ ਘਰ ਬੈਠਣ ਦੇ ਦਿੱਤਾ ਜਿਸ ਕੀਤੀ ਸੀ।
ਅੱਛਾ।
ਸਾਨੂੰ ਤਾਂ ਸਾਡੇ ਤਾਂ ਸਾਨੂੰ ਉਦੋਂ ਦੁੱਗਣੀ ਸਾਡੇ ਤੇ ਸਖਤਾਈ ਕਰ ਦਿੱਤੀ ਸੀਗੀ ਇਹਨਾਂ ਨੇ।
ਨਹੀਂ, ਬਾਹਰ ਜਿਹੜੇ ਭੰਦੇ ਆ ਉਹ ਅਨਕਰੋਚਮੈਂਟ, ਉਹ ਨਾ ਬਣਾਓ ਤੁਸੀਂ, ਇਹ ਵੱਧ ਰਹੇ ਬਣਾਦੇ ਘਰ।
ਜਿਹੜਾ ਵਾਧੂ
ਹਜੇ ਕੋਠੀ ਦੇ ਨੁਕਸਾਨ ਤਾਂ ਨਹੀਂ ਕੀਤਾ?
ਬਣਾਵਾਂਗੇ। ਹੁਣ ਪਤਾ ਲੱਗ ਗਿਆ ਵੀ।
ਪਿਛਲੀ ਵਾਰੀ ਭੰਦੇ ਸੀ, ਦੁਬਾਰਾ ਫੇਰ ਤੁਸੀਂ ਬਣਾ ਲਿਆ ਉਹ।
ਨਹੀਂ, ਸਭ ਕਰ ਦਿੱਤਾ। ਜੇ ਮੈਂ ਗਲਤੀ ਮੰਨੇ ਲਈ ਸੀ ਤੇ ਫਿਰ ਮੈਨੂੰ ਮਾਫ ਕਰ ਦਿੰਦੇ।
ਅੱਛਾ, ਦੁਬਾਰਾ ਫੇਰ?
ਦੁਬਾਰਾ ਫੇਰ ਦੁਬਾਰਾ ਕਿਉਂ ਕੀਤਾ?
ਦੁਬਾਰਾ ਕਹਿੰਦੇ ਲਿਸਟਾਂ 'ਚ ਨਾ ਆਇਆ, ਲਿਸਟਾਂ 'ਚ ਨਾ, ਇਹ ਨਹੀਂ ਨਿਕਲਦੇ ਹੈਗੇ। ਕਹਿੰਦੇ ਚੰਡੀਗੜ੍ਹੋਂ ਆਉਂਦੇ, ਲਿਸਟਾਂ 'ਚ ਨਾ, ਇਹ ਹੀ ਨਹੀਂ ਨਿਕਲਦੀਆਂ ਹੈਗੀਆਂ।
ਨਹੀਂ, ਤੁਸੀਂ ਵੇਚਦੇ ਸੀ ਨਸ਼ਾ, ਹੁਣ ਵੇਚਦੇ ਹੋ?
ਅਸੀਂ ਤਾਂ ਵੇਚਦੇ ਨਹੀਂ ਹੈਗੇ।
ਪਹਿਲਾਂ?
ਪਹਿਲਾਂ ਸਾਡੀ ਸੱਸ ਵੇਚਦੀ ਸੀ, ਉਹ ਮੁੱਕ ਗਈ। ਹਾਂ।
ਤੇ ਬੱਚੇ
ਬਾਰ ਬਾਰ ਤੁਹਾਡਾ ਕਿਉਂ ਨਾ ਆਈ ਹੈ? ਦੋ ਘਰਾਂ ਦਾ ਕਿਉਂ, ਤਿੰਨਾਂ ਘਰਾਂ ਦਾ ਆ ਰਿਹਾ ਬਾਹਰ?
ਕਾਹਦੇ? ਸਾਡੇ ਘਰ ਵਾਲੇ ਚਿੱਟੇ ਪੀਂਦੇ ਸੀ ਤਾਂ ਆ ਗਿਆ।
ਲਿਸਟ ਵਿੱਚ।
ਤੁਸੀਂ ਪਹਿਲਾਂ ਕਦੀ ਵਿਰੋਧ ਨਹੀਂ ਕੀਤਾ ਕਿ
ਸਿੰਘ ਨਗਰ ਦੇ ਕਲਰਾ ਮਹੱਲੇ ਦੇ ਵਿੱਚ ਖੜੇ ਹੈਗੇ ਆ।
ਜੀ।
ਔਰ ਜਿੱਦਾਂ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ, ਪਹਿਲਾਂ ਵੀ ਇੱਥੇ ਡਿਮੋਲਿਸ਼ ਜਿਹੜੀਆਂ ਸੀਗੇ, ਜਿਹੜੇ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤੀ ਹੋਈ ਸੀ, ਉਹ ਡਿਮੋਲਿਸ਼ ਕੀਤੀ ਗਈ ਸੀਗੀ।
ਜੀ।
ਔਰ ਮੋਸਟਲੀ ਘਰ ਉਹੀ ਹੈਗੇ ਆ ਇਹ ਜਿਹੜੇ ਡਰੱਗਸ ਦੇ ਨਾਲ ਰਿਲੇਟਡ ਹੈਗੇ ਆ।
ਜੀ। ਜੀ।
ਉਹਨਾਂ ਨੇ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਹੋਈ ਸੀ। ਉਹ ਕਮੇਟੀ ਵਾਲਿਆਂ ਨੇ ਸਾਨੂੰ ਲਿਖ ਕੇ ਭੇਜਿਆ ਸੀ, ਸਿਕਿਉਰਿਟੀ ਮੰਗੀ ਸੀ। ਉਹਦੇ ਸੰਬੰਧ ਵਿੱਚ ਪਹਿਲਾਂ ਵੀ ਡਿਮੋਲਿਸ਼ ਕੀਤੇ ਸੀ, ਅੱਜ ਫਿਰ ਦੁਬਾਰਾ ਆਏ ਆ।
ਜੁਆਇੰਟ ਆਪਰੇਸ਼ਨ ਹੈ ਜੀ?
ਹਾਂਜੀ, ਜੁਆਇੰਟ ਆਪਰੇਸ਼ਨ ਹੈ ਸਰ।
ਜੀ ਸਰ, ਉਹ ਘਰ ਤੇ ਪਹਿਲਾਂ ਵੀ ਕਾਰਵਾਈ ਸੀ, ਉਹਨਾਂ ਨੇ ਫਿਰ ਉਸਾਰੀ ਕਰ ਲਈ ਜੀ?
ਉਹ ਤਾਂ ਹੀ ਡਿਮੋਲਿਸ਼ ਕੀਤਾ ਇਹਨਾਂ ਨੇ, ਬਗੈਰ ਕਿਸੇ ਪਰਮਿਸ਼ਨ ਤੋਂ ਦੁਬਾਰਾ ਫਿਰ ਕੰਸਟਰਕਸ਼ਨ ਕਰ ਲਈ ਸੀ, ਤਾਂ ਫਿਰ ਡਿਮੋਲਿਸ਼ ਕੀਤਾ। ਹੁਣ ਇਹ ਅਨਆਥੋਰਾਈਜ਼ ਤੁਸੀਂ ਦੋ ਚੀਜ਼ਾਂ ਨਹੀਂ ਕਰ ਸਕਦੇ ਕਿਸੇ ਵੀ ਹਾਲਤ ਵਿੱਚ। ਡਰੱਗ ਨਾਲ ਕਮਾਈ ਵੀ ਕਰੋ ਔਰ ਇਸ ਤਰੀਕੇ ਨਾਲ ਅਨਆਥੋਰਾਈਜ਼।
ਜਿਵੇਂ ਸਰ ਇੱਕ ਲੇਡੀ ਨਾਲ ਗੱਲ ਕੀਤੀ, ਉਹਨੇ ਤਰਕ ਦਿੱਤਾ ਕਿ ਦੇਸਾਂ 'ਚ ਨੇ ਜਾਂ ਬੱਚੇ ਬਾਹਰੋਂ ਪੈਸੇ ਭੇਜਦੇ ਆ, ਲੇਕਿਨ ਗੱਲ ਇਹ ਵੀ ਸਾਹਮਣੇ ਆਉਂਦੀ ਕਿ 10-10 ਜਾਂ ਦਰਜਨਾਂ ਦਰਜਨਾਂ ਪਰਚੇ ਨੇ ਪਹਿਲਾਂ ਤੋਂ ਹੀ। ਹੁਣ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ, ਉੱਤੇ ਕਾਰਵਾਈ ਤਾਂ ਹੋ ਗਈ, ਲੇਕਿਨ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਇਹ ਇਕੱਠੀ ਕਰੀ ਬੈਠੇ ਆ, ਕਿ ਉਹਦੀ ਵੀ ਜਾਂਚ ਹੋਊਗੀ?
ਦੇਖੋ, NDPS act ਦੇ ਲਾਅ ਦੇ ਮੁਤਾਬਕ ਇਹਨਾਂ ਸਾਰਿਆਂ ਤੋਂ ਲਿਆ ਗਿਆ ਆ ਵੀ ਜਿਹੜੀ ਤੁਸੀਂ ਕੰਸਟਰਕਸ਼ਨ ਕੀਤੀ ਹੈਗੀ ਆ, ਜਿਹੜੀ ਪਿੱਛੇ ਤੁਸੀਂ ਦੇਖੀ ਹੋਣੀ ਆ, ਵੱਡੀ ਕੋਠੀ ਬਣੀ ਹੋਈ ਹੈ ਔਰ ਉਹਦੇ ਤੋਂ ਐਜ਼ ਪਰ ਲਾਅ ਜਿਹੜੀ ਅਟੈਚਮੈਂਟ ਹੈਗੀ, ਉਹਤੋਂ ਬਾਅਦ ਕੁਰਕੀ ਹੈ।
ਜੀ। ਅੱਛਾ ਜੀ।
ਉਹ ਪ੍ਰੋਸੈਸ ਹੈਗਾ।
ਨੈਕਸਟ ਸਟੈਪ ਹੈ।
ਉਹ ਨੈਕਸਟ ਸਟੈਪ ਹੈਗਾ, ਉਹਦੇ ਤੇ ਸਾਡਾ ਆਲਰੇਡੀ ਵਰਕ ਚੱਲ ਰਿਹਾ ਹੈਗਾ।
ਨਹੀਂ, ਆਲਰੇਡੀ ਸਰ, ਜਿਹੜੀ ਇਹ ਵਾਲੀ, ਹਾਂ, ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਨਾ ਜੀ, ਇਹ ਆਲਰੇਡੀ ਦੋ ਕੋਠੀਆਂ ਇੱਥੇ ਹੈਗੀਆਂ
ਇਹ ਆਲਰੇਡੀ ਅਟੈਚ ਹੈਗੀ
ਜੀ।
ਜਿਹੜੀਆਂ ਆਲਰੇਡੀ ਅਟੈਚ ਹੈ।
ਠੀਕ ਹੈ ਜੀ।
ਉਹ ਫ੍ਰੀਜ਼ਿੰਗ ਦੇ ਪ੍ਰੋਸੈਸ ਚੱਲ ਰਿਹਾ।
ਜੀ।
ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਦਿੱਲੀ, ਉਹਦੇ ਵੱਲੋਂ ਇਹ ਪ੍ਰਾਪਰਟੀਆਂ ਅਟੈਚ ਕਰਵਾਈਆਂ ਜਾ ਚੁੱਕੀਆਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ।
ਠੀਕ ਹੈ ਜੀ, ਠੀਕ, ਠੀਕ। ਪਿਛਲੇ ਪਾਸੇ ਵੀ ਲੋਕਾਂ ਵੱਲੋਂ ਸਨੈਪਚੈਟ।